ਆਪਾਂ ਦਸੂਹੇ ਤੋਂ ਅੱਗੇ ਹੁਣ ਫੇਰ ਲੱਗਿਆ ਟੈਂਕੀ ਫੁੱਲ ਕਰਾਉਣ। ਕੱਲ੍ਹ ਵੀ ਟੈਂਕੀ ਫੁੱਲ ਕਰਾਈ ਸੀ, 600 ਕਿਲੋਮੀਟਰ ਪਲੱਸ ਚੱਲ ਗਈ ਆਪਣੀ ਗੱਡੀ। ਇਹ ਪੰਪ ਤੋਂ ਕਰਾਵਾਂਗੇ ਆਪਾਂ ਡੀਜ਼ਲ ਦੀ ਟੈਂਕੀ ਫੁੱਲ। ਲਓ ਜੀ, 2510 ਦਾ ਤੇਲ ਪੈ ਗਿਆ। ਪਰਚੀ ਆਪਾਂ ਲਈ ਹੈ ਲੈ, ਟੈਂਕੀ ਲਈ ਹੈ ਫੁੱਲ ਕਰਾ। ਜੀ ਦੋਸਤੋ, ਆਪਾਂ ਦਸੂਹੇ ਤੋਂ ਪਿੰਡ ਘਾਗਰੇ ਕੋਲੇ ਉਹ ਸੀਗਾ ਭਾਰਤ ਪੈਟਰੋਲੀਅਮ ਦਾ ਪੰਪ, ਉਹ ਤੋਂ ਟੈਂਕੀ ਫੁੱਲ ਕਰਾ ਕੇ ਆਪਾਂ ਚੱਲ ਪਏ ਆ। ਕਹਿੰਦਾ ਟੈਂਕੀ ਲਈ ਆ ਫੁੱਲ ਕਰਾ, ਬੈਲਟ ਲਈ ਆ ਲਾਹ, ਹੁਣ ਜਿੱਤੇ ਨੇ ਚਾਲੇ ਪੰਜਾਬ ਨੂੰ ਪਾ, ਆਪਣੇ ਸ਼ਹਿਰ ਨੂੰ ਚੱਲੇ ਆ ਹੁਣ ਜੀ। ਦੋਸਤੋ, ਆਪਾਂ ਦੁਬਾਰੇ ਮੁੜ ਕੇ ਦਸੂਹੇ ਸ਼ਹਿਰ ਦੇ ਵਿੱਚ ਆ ਚੁੱਕੇ ਆ। ਆਪਾਂ ਜਾਵਾਂਗੇ ਇੱਥੋਂ ਜਲੰਧਰ। ਜਲੰਧਰ ਪਿਆ ਹੈਗਾ ਇੱਥੋਂ 60 ਕਿਲੋਮੀਟਰ ਤੇ ਉਦੋਂ ਅੱਗੇ ਫਿਰ 60 ਕਿਲੋਮੀਟਰ ਵਾਂਗੂ ਪਿਆ ਜੀ ਲੁਧਿਆਣਾ ਸ਼ਹਿਰ। ਲੁਧਿਆਣੇ ਤੋਂ ਆਪਾਂ ਨੂੰ ਦੁਬਾਰੇ ਵਾਪਸੀ ਮਿਲ ਚੁੱਕੀ ਹੈ ਜੀ। ਆਪਾਂ ਉੱਥੋਂ ਮਾਲ ਲੋਡ ਕਰਾਂਗੇ, ਠੀਕ ਹੈ, ਕਿਉਂਕਿ ਜਿੱਦਾਂ ਹੁਣ ਜੇ ਰਾਤਾਂ ਨੂੰ ਬਾਹਰ ਮਾਰਦੇ ਆ ਤਾਂ 2 ਰੁਪਏ ਬਚੇ ਨਾ, ਫਿਰ ਫਾਇਦਾ ਕੀ? ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਦਸੂਹਾ ਆਪਣਾ ਸਵਾਗਤ ਕਰਦਾ ਜੀ। ਆਪਾਂ ਹੁਣ ਜਲੰਧਰ ਨੂੰ ਚੱਲ ਰਹੇ ਹਾਂਗੇ, ਸਿੱਧੇ ਜਲੰਧਰ ਇੱਥੋਂ। ਦੋਸਤੋ, ਆਪਣੀ ਰਾਣੀ ਸੁੰਦਰਾ ਬਾਟਾਂ ਵੱਢਦੀ ਆਉਂਦੀ ਹੈ। ਜਲੰਧਰ ਰਹਿ ਗਿਆ 42 ਕਿਲੋਮੀਟਰ, ਅੰਬਾਲਾ 216, ਦਿੱਲੀ 415। ਬਸ ਪਹੁੰਚ ਗਏ ਆਪਾਂ ਦਿੱਲੀ। ਅੱਜ ਫਤਿਹ ਕਰ ਦੇਣੀ ਆਪਾਂ ਨੇ ਦਿੱਲੀ। ਲਓ ਜੀ ਮੇਰੇ ਪਿਆਰੇ ਦੋਸਤੋ, ਅੱਜ ਦੁਬਾਰੇ ਆਪਾਂ ਹੁਣ ਫੇਰ ਪਹੁੰਚ ਗਏ ਹਾਂ ਜਲੰਧਰ ਸ਼ਹਿਰ ਦੇ ਵਿੱਚ ਜੀ। ਆਪਾਂ ਦਸੂਹੇ ਤੋਂ ਅੱਗੇ ਤੋਂ ਆਏ ਆਂਗੇ। ਸਾਹਮਣੇ ਆ ਗਿਆ ਜੀ ਚੌਂਕ, ਵੱਡਾ ਪੁਲ, ਜਿਹੜਾ ਮੈਂ ਪਹਿਲਾਂ ਦੱਸਿਆ ਸੀਗਾ, ਗਦਰੀ ਬਾਬੇ ਵਾਲਾ ਚੌਂਕ। ਉੱਥੋਂ ਆਪਾਂ ਮੁੜਾਂਗੇ ਲੈਫਟ। ਲੈਫਟ ਜਾਊਗਾ ਸਿੱਧਾ ਲੁਧਿਆਣਾ, ਰਾਈਟ ਵਗ ਜਾਊਗਾ ਅੰਮ੍ਰਿਤਸਰ ਨੂੰ। ਆਪਾਂ ਜਾਣਾ ਲੁਧਿਆਣੇ ਨੂੰ। ਇਸ ਟਾਈਮ ਤੇ ਆਪਾਂ ਦੁਬਾਰੇ ਫੇਰ ਪਹੁੰਚ ਗਏ ਹਾਂ ਦੋਸਤੋ ਜਲੰਧਰ ਸਿਟੀ ਦੇ ਵਿੱਚ। ਆਪਾਂ ਹੁਣ ਵਿੱਚ ਨਹੀਂ ਵੜਦੇ, ਆਪਾਂ ਬਾਈਪਾਸ ਹੀ ਲੰਘਣਾ ਸਾਰਾ। ਜੀ ਦੋਸਤੋ, ਚੌਂਕ ਦੇ ਵਿੱਚ ਕਾਫੀ ਜ਼ਿਆਦਾ ਲੰਮਾ ਜਾਮ ਲੱਗਿਆ ਹੋਇਆ ਸੀਗਾ। ਜਾਮ ਨੂੰ ਆਪਾਂ ਕੱਟ ਕੇ ਇਸ ਟਾਈਮ ਤੇ ਚੜ੍ਹ ਗਏ ਹਾਂ ਜੀ ਵੱਡੇ ਰੋਡ ਤੇ, ਜੋ ਕਿ ਸਿੱਧਾ ਜਾਊਗਾ ਇਹ ਅੰਬਾਲਾ, ਦਿੱਲੀ, ਲੁਧਿਆਣਾ। ਖਾਸ ਆਪਾਂ ਲੁਧਿਆਣੇ ਜਾਣਾ, ਆਪਾਂ ਬਾਹਲੇ ਅੱਗੇ ਵਗ ਗਏ ਸੀਗੇ। ਇਹ ਰੋਡ ਆਪਾਂ ਨੂੰ ਸਿੱਧਾ ਲੈ ਕੇ ਜਾਊਗਾ ਜੀ ਲੁਧਿਆਣਾ ਸ਼ਹਿਰ। ਇਹ ਨਹੀਂ ਆਪਾਂ ਹੁਣ ਛੱਡਦੇ। ਬਣੇ ਰਹੋ ਬਲੌਗ ਦੇ ਨਾਲ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈ ਇੱਥੋਂ ਦਾ। ਇਹ ਰਾਤ ਨੂੰ ਜਗਮਗ ਹੁੰਦੀ ਆ, ਬਹੁਤ ਸੋਹਣਾ ਲੱਗਦਾ ਗਾ। ਇਹ ਫੈਕਟਰੀਆਂ ਬਣੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ ਤੇ ਉਹਦੀਆਂ ਬ੍ਰਾਂਡ, ਕੱਪੜਾ ਲੀੜਾ ਔਰ ਸ਼ੂਜ਼ ਵਗੈਰਾ। ਲਓ ਜੀ, ਚਹੇੜੂ ਪਹੁੰਚ ਗਏ ਆਪਾਂ ਤੇ ਆਪਣਾ ਸਫ਼ਰ ਰਹਿ ਗਿਆ ਕੁੱਲ 50 ਕਿਲੋਮੀਟਰ ਦਾ। ਅੰਬਾਲਾ 164 ਆ ਉਰੋਂ। ਤੁਸੀਂ ਦੇਖ ਸਕਦੇ ਹੋ, ਆਪਾਂ ਜਾ ਰਹੇ ਹਾਂਗੇ ਲੁਧਿਆਣੇ ਨੂੰ। ਹਾਂਜੀ ਦੋਸਤੋ, ਆਪਾਂ ਲਵਲੀ ਯੂਨੀਵਰਸਿਟੀ ਟੱਪਿਆ ਏ।
ਤੇ ਲਵਲੀ ਯੂਨੀਵਰਸਿਟੀ ਤੋਂ ਪਿੱਛੇ ਤੇ ਦਰਿਆ ਤੋਂ ਉਰਾਂ ਆਰਟੀਓ ਖੜ੍ਹੇ ਨੇ ਕਈ, ਤੇ ਬੱਸਾਂ ਘੇਰ ਰੱਖੀਆਂ ਨੇ, ਲੋਡਿੰਗ ਗੱਡੀਆਂ ਘੇਰ ਰੱਖੀਆਂ ਨੇ, ਓਵਰ ਹਾਈਟ, ਓਵਰ ਲੈਂਥ, ਡਾਲੇ ਖੁੱਲ੍ਹੇ ਵਾਲੀਆਂ, ਤੇ ਬੱਸਾਂ ਚੱਕ ਰੱਖੀਆਂ ਨੇ, ਪਿਕਅਪਾਂ, ਕੈਂਟਰ, ਟਰੱਕ, ਘੜਮੱਸ ਪਾਈ ਜਾਂਦੇ ਨੇ ਆਰਟੀਓ। ਵਾਹਿਗੁਰੂ ਬਚਾਵੇ ਇਹਨਾਂ ਤੋਂ। ਠੀਕ ਹੈ। ਲਓ ਜੀ ਦੋਸਤੋ, ਜਾ ਰਹੀ ਹੈ ਆਪਣੇ ਮੂਹਰੇ ਅੰਮ੍ਰਿਤਸਰ ਐਕਸਪ੍ਰੈਸ ਰੋਡਵੇਜ਼। ਆਪਾਂ ਪਹੁੰਚ ਗਏ ਸ਼ਹਿਰ ਫਗਵਾੜਾ। ਇਹ ਵੀ ਉੱਪਰ ਦੀ ਲੰਘਾਂਗੇ ਆਪਾਂ, ਥੱਲੇ ਨਹੀਂ ਜਾਂਦੇ ਜੀ, ਸ਼ਹਿਰ ਦੇ ਅੰਦਰ ਨਹੀਂ ਜਾਂਦੇ। ਇੱਧਰ ਹੁਸ਼ਿਆਰਪੁਰ ਰਹਿ ਗਿਆ ਜੀ, ਇੱਧਰ ਜੰਡਿਆਲਾ ਰਹਿ ਗਿਆ। ਆਪਾਂ ਸਿੱਧਾ ਜਾਣਾ ਹੈ ਦਿੱਲੀ ਨੂੰ। 349 ਕਿਲੋਮੀਟਰ ਰਹਿ ਗਈ ਦਿੱਲੀ ਆਪਣੇ। ਬਸ ਸ਼ਾਮ ਤੱਕ ਪਹੁੰਚ ਜਾਂਗੇ ਆਪਾਂ ਦਿੱਲੀ ਜੀ। ਬਣੇ ਰਹੋ ਆਪਣੇ ਦੇ ਨਾਲ। ਉਹ ਲੰਘਾ ਨਾ, ਖੜ੍ਹ ਜਾ। ਥੱਲੇ ਨੂੰ ਜੀ, ਸ਼ਹਿਰ ਫਗਵਾੜੇ ਨੂੰ। ਇਹ ਬਾਹਲਾ ਪਾਂ ਪਾਂ ਜੇ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਲੰਘ ਜਾ ਯਾਰ, ਮੇਰੇ ਕੋਲ ਤਾਂ ਟਾਈਮ ਵਾਧੂ ਪਿਆ, ਤੇਰੇ ਕੋਲ ਘੱਟ ਹੋਣਾ। ਤੇ ਹੁਣ ਆਪਾਂ ਉੱਪਰ ਉੱਪਰ ਦੀ ਲੰਘ ਰਹੇ ਆਂਗੇ। ਇਹ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਨੇ, ਬਿਲਡਿੰਗਾਂ ਬਣੀਆਂ ਹੋਈਆਂ ਨੇ, ਸ਼ਹਿਰ ਫਗਵਾੜੇ ਦੀਆਂ ਨੇਗੀਆਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਇਹ ਪਹਿਲਾਂ ਬਣਾਇਆ ਨਹੀਂ ਸੀਗਾ ਪੁਲ, ਹੁਣ ਬਣਾਤਾ ਇਹਨਾਂ ਨੇ ਜੀ। ਤਾਂ ਹੁਣ ਆਪਾਂ ਨੂੰ ਸ਼ਹਿਰ 'ਚ ਵੜਨ ਦੀ ਲੋੜ ਨਹੀਂ ਹੁੰਦੀ, ਉੱਪਰ ਦੀ ਉੱਪਰ ਲੰਘ ਜਾਂਦੇ ਆ। ਜਿਵੇਂ ਆਪਾਂ ਜਗਰਾਉਂ ਵਾਲਾ ਪੁਲ ਲੰਘਦੇ ਹਾਂ, ਲੁਧਿਆਣੇ ਤੋਂ ਆਉਂਦੇ ਹਾਂ ਘੰਟੇ ਘਰ ਕੋਲੋਂ, ਇੱਦਾਂ ਹੀ ਸਾਰਾ ਓਪਨ ਬਣਾਇਆ ਗਿਆ ਫਗਵਾੜਾ ਸ਼ਹਿਰ। ਲਓ ਜੀ ਦੋਸਤੋ, ਆਪਾਂ ਲੁਧਿਆਣੇ ਸ਼ਹਿਰ 'ਚ ਐਂਟਰ ਹੋਣ ਵਾਲੇ ਆ ਜੀ। ਲੁਧਿਆਣਾ ਤੋਂ 15 ਕਿਲੋਮੀਟਰ ਕਰ ਰਿਹਾ ਹੈਗਾ, ਕਿਉਂਕਿ ਬਸ ਇੱਥੋਂ ਲੁਧਿਆਣਾ ਸਟਾਰਟ ਹੋ ਜਾਂਦਾ ਜਦੋਂ ਟੋਲ ਟੈਕਸ ਟੱਪ ਜਾਂਦਾ ਹੈਗਾ। ਆਹ ਦੇਖੋ ਜੀ, ਲੁਧਿਆਣਾ ਸ਼ਹਿਰ ਨੂੰ ਚਾਰ ਚੰਨ ਲਾਉਂਦੀ ਹੈਗੀ। ਸ਼ਿਵ ਭੋਲੇ ਦੀ ਮੂਰਤੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਮੂਰਤੀ ਹੈ। ਕਿਤੇ ਵਾਹਿਗੁਰੂ ਸੁੱਖ ਰੱਖੇ, ਇਹਦੀ ਖੜ੍ਹ ਕੇ ਸਪੈਸ਼ਲ ਵੀਡੀਓ ਬਣਾ ਕੇ ਲੈ ਕੇ ਜਾਵਾਂਗੇ। ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਉਸ ਦਰਿਆ ਤੇ ਜੋ ਆਪਾਂ ਪਰਾਂ ਮੋਗਾ ਸਾਈਡ ਤੋਂ ਕ੍ਰਾਸ ਕਰਿਆ ਸੀਗਾ। ਹੁਣ ਆਪਾਂ ਇਹ ਲੁਧਿਆਣੇ ਤੋਂ ਸਾਈਡ ਤੋਂ ਕ੍ਰਾਸ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋਗੇ, ਕਾਫੀ ਵੱਡਾ ਦਰਿਆ ਹੈਗਾ ਤੇ ਪਾਣੀ ਹੈ ਨਹੀਂਗਾ, ਹੈ ਨਹੀਂਗਾ ਪਾਣੀ। ਤੇ ਰੋਡ ਦੇ ਉੱਤੇ, ਪੁਲ ਦੇ ਉੱਤੇ ਥੋੜ੍ਹਾ ਜਾਮ ਲੱਗ ਚੁੱਕਿਆ ਹੈਗਾ। ਉਹ ਮੰਨ ਲਓ ਸੰਗਤ, ਪਬਲਿਕ ਖੜ੍ਹ ਜਾਂਦੀ ਹੈ ਕੁਛ ਡੇਗਣ ਵਾਸਤੇ ਇਹਦੇ ਵਿੱਚ। ਤੇ ਹੁਣ ਆਊਗਾ ਜੀ ਚੀਕਾਂ ਕੱਢ ਟੋਲ ਟੈਕਸ, ਪੰਜਾਬ ਦਾ ਸਭ ਤੋਂ ਵੱਡਾ ਟੋਲ ਟੈਕਸ ਔਰ ਸਭ ਤੋਂ ਮਹਿੰਗਾ ਟੋਲ ਟੈਕਸ ਆਊਗਾ ਇਸ ਟਾਈਮ ਤੇ। ਤੁਸੀਂ ਦੇਖ ਸਕਦੇ ਹੋਗੇ, ਕਾਫੀ ਵੱਡਾ ਟੋਲ ਟੈਕਸ ਆ ਇਹ ਤੇ ਕਾਫੀ ਵੱਡਾ ਲੰਮਾ ਪੁਲ ਹੈ, ਕਿਉਂ ਦਰਿਆ ਚੌੜਾ ਗਾ।
ਲਓ ਜੀ, ਆਪਾਂ ਪਹੁੰਚ ਗਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਟੋਲ ਟੈਕਸ ਤੇ। ਆਹ ਦੇਖੋ, ਸਭ ਤੋਂ ਵੱਧ ਉਰੇ ਪੁਆਇੰਟ ਨੇਗੇ, ਸਭ ਤੋਂ ਵੱਡਾ ਔਰ ਸਭ ਤੋਂ ਮਹਿੰਗਾ। ਆਪਾਂ ਵੀ ਇਸ ਲਾਈਨ 'ਚ ਪਾਵਾਂਗੇ, ਜਿਹੜੀ ਲਾਈਨ ਛੋਟੀ ਉਧਰ ਲੈ ਕੇ ਜਾਵਾਂਗੇ। ਉਹ ਸਿਰੇ ਵਾਲੀ ਲਾਈਨ ਛੋਟੀ ਹੈਗੀ, ਉਧਰ ਹੀ ਲੈ ਕੇ ਚੱਲਾਂਗੇ। ਦੇਖ ਸਕਦੇ ਹੋ, ਪੰਜਾਬ ਦਾ ਸਭ ਤੋਂ ਵੱਡਾ ਟੋਲ ਟੈਕਸ ਹੈ ਇਹ। ਟਾਈਮ ਹੋ ਗਿਆ ਆਪਾਂ ਨੂੰ ਖੜ੍ਹਿਆਂ ਨੂੰ। ਇਹਦੀ ਸਰਵਿਸ ਬਹੁਤ ਸਲੋ ਆ ਜੀ, ਇਹ ਟੋਲ ਟੈਕਸ ਦੀ ਕਾਫੀ ਸਰਵਿਸ ਸਲੋ ਆ ਗਈ। ਹੁਣ ਚੱਕਿਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਪਤਾ ਨਹੀਂ ਕਿਉਂ ਮੈਡਮ ਜੀ ਕਿਤੇ ਅੰਦਰ ਆ ਜਾ ਕਰੇ, ਕਿਤੇ ਬਾਹਰ ਵਗ ਜਾ, ਕਿਤੇ ਅੰਦਰ ਆ। ਮੈਂ ਜੀ ਦੋਸਤੋ, ਸਿੱਧਾ ਜਦੋਂ ਆਪਾਂ ਪੁਲ ਤੋਂ ਉਤਰਾਂਗੇ ਇੱਥੋਂ, ਇੱਥੇ ਥੱਲੇ ਉਤਰ ਜਾਂਗੇ ਤਾਂ ਲੁਧਿਆਣੇ ਸ਼ਹਿਰ ਨੂੰ ਸਿੱਧਾ ਲੰਘ ਜਾਂਗੇ, ਤਾਂ ਇਹ ਲੰਘ ਜੂਗਾ ਜੀ ਖੰਨਾ, ਅੰਬਾਲਾ, ਦਿੱਲੀ ਨੂੰ ਲੰਘ ਜਾਂਦਾ ਰੋਡ। ਤੇ ਆਪਾਂ ਆਹ ਪੁਲ ਆਉਂਦਾ, ਇੱਥੋਂ ਉਤਰਦੇ ਹੁੰਦੇ ਆ ਜੀ ਲੁਧਿਆਣੇ ਜਾਣ ਵਾਸਤੇ। ਆਹ ਦੇਖੋ, ਇੱਕ ਆਹ ਮੂਰਤੀ ਹੈ, ਬਹੁਤ ਸੋਹਣੀ ਲੱਗਦੀ ਹੈ। ਜੈ ਹੋ ਗਣਪਤੀ ਬੱਪਾ ਮੋਰੀਆ। ਇੱਥੋਂ ਉਤਰਦੇ ਹੁੰਦੇ ਆ ਜੀ। ਇੱਕ ਦੋ ਵਾਰ ਤਾਂ ਮੈਂ ਗਲਤੀ ਨਾਲ ਅੱਗੇ ਵੀ ਟੱਪ ਗਿਆ, ਲੇਕਿਨ ਅੱਗੇ ਜਾਣ ਦੀ ਲੋੜ ਨਹੀਂ ਹੁੰਦੀ। ਬਸ ਆਹ ਮੂਰਤੀ ਦੀ ਨਿਸ਼ਾਨੀ ਰੱਖਿਓ, ਉਰੇ ਉਤਰ ਜੇ। ਇਹ ਹੁਣ ਜਾਊਗੀ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ। ਦੋਸਤੋ, ਹੁਣ ਆਪਾਂ ਘੰਟਾ ਘਰ ਵਾਲਾ ਜਿਹੜਾ ਪੁਲ ਆਉਂਦਾ, ਉਹ ਤੇ ਚੜ੍ਹ ਗਏ ਆਂਗੇ। ਲੁਧਿਆਣੇ 'ਚ ਐਂਟਰ ਹੋ ਚੁੱਕੇ ਆ ਆਪਾਂ। ਹਾਂਜੀ ਦੋਸਤੋ, ਇਹ ਹੈ ਜੀ ਉਰੋਂ ਦੀ ਮਸ਼ਹੂਰ ਜਗ੍ਹਾ। ਕਮੈਂਟ ਕਰਕੇ ਦੱਸਿਓ ਇਹਨੂੰ ਕੀ ਕਹਿੰਦੇ ਨੇਗੇ। ਇਹ ਹੈ ਲੁਧਿਆਣੇ ਦੀ ਮਸ਼ਹੂਰ ਜਗ੍ਹਾ। ਹੁਣ ਤਾਂ ਦੇਖੋ ਕਿੱਦਾਂ ਲੱਗਦਾ ਹੈਗਾ ਬੌਲਾ ਜਿਹਾ ਇਹ ਘੰਟਾ ਘਰ। ਜਦੋਂ ਰਾਤ ਨੂੰ ਜਗਮਗ ਹੁੰਦੀ ਆ, ਲਾਈਟਿੰਗ ਚੱਲਦੀ ਨਾ, ਬਹੁਤ ਸੋਹਣਾ ਲੱਗਦਾ। ਇਹ ਹੈ ਜੀ ਉਰੋਂ ਦਾ ਮਸ਼ਹੂਰ ਘੰਟਾ ਘਰ, ਇਹਦੇ ਨਾਲ ਹੀ ਜਾਣਿਆ ਜਾਂਦਾ ਲੁਧਿਆਣਾ ਸ਼ਹਿਰ। ਲਓ ਜੀ ਦੋਸਤੋ, ਆਪਾਂ ਨੂੰ ਲੁਧਿਆਣੇ ਤੋਂ ਮਾਲ ਮਿਲ ਗਿਆ। ਆਪਣੀ ਗੱਡੀ ਲੁਧਿਆਣੇ ਦੇ ਸੰਪੂਰਨ ਧਰਮ ਕੰਡੇ ਤੇ ਪਹਿਲੀ ਵਾਰ ਚੜ੍ਹ ਰਹੀ ਹੈਗੀ, ਖੜ੍ਹਾਤੀ ਆ। ਜੀ ਦੋਸਤੋ, ਲੁਧਿਆਣੇ ਤੋਂ ਆਪਣੀ ਚਾਦਰ ਹੋ ਗਈ ਆ ਲੋਡ। ਤੁਹਾਨੂੰ ਮੈਂ ਚਾਦਰ ਦਾ ਬੰਡਲ ਦਿਖਾਣਾ, ਕੈਮਰੇ 'ਚ ਦੇਖੋ। ਆਹ ਜਿਹੜੀ ਚਾਦਰ ਪਈ ਹੈਗੀ, ਆਹ ਪਈ ਹੈ ਜਿਹੜੀ, ਪੱਤੀਆਂ ਬਣਾਈਆਂ ਹੋਈਆਂ ਨੇ। 1 ਟਨ ਵਜ਼ਨ ਆ ਜੀ ਇਹਦੇ ਵਿੱਚ, 10 ਕੁਇੰਟਲ। ਮੈਨੂੰ ਕਹਿੰਦਾ ਆਹ, ਮੈਂ ਥੋੜ੍ਹੀਆਂ ਜਿਹੀਆਂ ਨੇ, ਕਹਿੰਦਾ 10 ਕੁਇੰਟਲ ਹੈ। ਹੁਣ ਆਪਣੀ ਗੱਡੀ ਦੁਬਾਰੇ ਕੰਡੇ ਤੇ ਜਾ ਰਹੀ ਹੈਗੀ ਕੰਡਾ ਹੋਣ ਵਾਸਤੇ। ਹੋ ਗਿਆ ਇਸ ਕੰਪਨੀ ਦੇ ਵਿੱਚ ਲੋਡ। ਕੱਲਾ ਇਹ ਬੰਡਲ ਹੈ, ਇਹ 10 ਕੁਇੰਟਲ ਦਾ। ਜਿਹੜੀ ਇਹ ਪੱਤੀਆਂ ਦਾ ਬੰਡਲ ਹੈ, ਇਹ 10 ਕੁਇੰਟਲ ਦਾ। ਹੋਰ ਆਪਾਂ ਕੁਝ ਨਹੀਂ ਪਾਉਣਾ, ਕੱਲੇ ਇਸ ਤੋਂ ਬਿਨਾਂ ਬਸ। ਬਸ ਹੁਣ ਆਪਣੀ ਆਪਣੇ ਸ਼ਹਿਰ ਵੱਲ ਰਵਾਨਗੀ। ਹਾਂਜੀ ਦੋਸਤੋ, ਆਪਣਾ ਲੁਧਿਆਣੇ ਤੋਂ ਮਾਲ ਲੋਡ ਹੋ ਗਿਆ ਸੀਗਾ। ਹੁਣ ਆਪਾਂ ਲੁਧਿਆਣੇ ਤੋਂ ਆਪਣੇ ਸ਼ਹਿਰ ਬਰੇਟਾ ਲਈ ਚੱਲ ਪਿਆਂਗੇ। ਆਪਣਾ ਜਿਹੜਾ ਮਾਲ ਲੋਡ ਕੀਤਾ ਹੋਇਆ ਹੈਗਾ, ਇਹ ਹੁਣ ਨਹੀਂ ਉਤਰਨਾ, ਇਹ ਉਤਰੂਗਾ ਮਾਰਨਿੰਗ। ਤੇ ਹੁਣ ਆਪਾਂ ਇੱਥੋਂ ਲੁਧਿਆਣੇ ਤੋਂ ਚੱਲ ਪਏ ਆਂ ਜੀ, ਠੀਕ ਹੈ। ਲਓ ਜੀ ਦੋਸਤੋ, ਇਹ ਹੈ ਜੀ ਲੁਧਿਆਣੇ ਦਾ ਗਿੱਲ ਰੋਡ। ਆਪਾਂ ਲੁਧਿਆਣੇ ਗਿੱਲ ਰੋਡ ਪਹੁੰਚ ਚੁੱਕੇ ਆਂਗੇ ਮਾਲ ਲੈ ਕੇ।
ਤੋਰ ਲਾ ਵੀਰੇ, ਤੋਰ ਲਾ, ਤੋਰ ਲਾ। ਲੁਧਿਆਣੇ ਦੇ ਗਿੱਲ ਰੋਡ ਆਪਾਂ ਆ ਗਏ ਜੀ ਮਾਲ ਲੋਡ ਕਰਕੇ। ਲਓ ਜੀ ਦੋਸਤੋ, ਮੈਂ ਇੰਡੀਕੇਟਰ ਦਿੱਤਾ ਇੱਧਰ ਮੋੜਨ ਵਾਸਤੇ, ਇੱਕ ਮੋਟਰਸਾਈਕਲ ਵਾਲਾ ਆਇਆ ਬਹੁਤ ਅੱਤਾ ਵਾਲਾ, ਉਹ ਲੰਘ ਗਿਆ ਕੋਈ ਇੱਧਰ ਦੀ ਕੱਢ ਕੇ, ਦੇਖ ਲਓ ਹੈਂ, ਫਿਰ ਕਹਿੰਦਾ ਗੱਡੀ ਵਾਲਾ ਕਸੂਰ ਹੈ। ਆਪਾਂ ਖੜ ਗਏ ਜੀ ਹੁਣ ਸੋਨੂ ਮੋਨੂ ਦੇ ਝਿੱਲ ਮਿਲ ਢਾਬੇ ਤੇ, ਤੇ ਇੱਥੇ ਆਪਾਂ ਪੀਵਾਂਗੇ ਚਾਹ ਪਾਣੀ, ਕਿਉਂ ਕਾਫੀ ਟਾਈਮ ਹੋ ਗਿਆ ਉਦੋਂ ਦੇ ਆਪਾਂ ਰੋਟੀ ਖਾਧੀ ਹੈਗੀ, ਮੁੜ ਕੇ ਰੋਟੀ ਨਹੀਂ ਖਾਧੀ ਹੈਗੀ। ਤੇ ਚਾਹ ਪਾਣੀ ਪੀਵਾਂਗੇ ਸੋਨੂ ਮੋਨੂ ਦਾ ਝਿਲਮਿਲ ਢਾਬਾ। ਹਾਂਜੀ ਦੋਸਤੋ, ਅੱਜ ਤੋਂ ਘੱਟੋ ਘੱਟ 7-8 ਸਾਲ ਪਹਿਲਾਂ ਆਪਾਂ ਇੱਥੇ ਰੋਟੀ ਖਾ ਕੇ ਗਏ ਸੀਗੇ, ਮਾਲਕ ਨਾਲ ਆਏ ਸੀਗੇ ਉਦੋਂ। ਤੇ ਉਸ ਤੋਂ ਬਾਅਦ ਅੱਜ ਆਏ ਆ ਆਪਾਂ ਇਹ ਢਾਬੇ ਦੇ ਉੱਤੇ। ਤੇ ਪਹਿਲਾਂ ਵੀ ਆਇਆ ਸੀ ਤੇ ਮੈਂ ਚਾਹ ਪਾਣੀ ਪੀ ਕੇ ਗਿਆ ਸੀ, ਰੋਟੀ ਨਹੀਂ ਕਦੇ ਖਾਧੀ ਸੀ। ਅੱਜ ਵੀ ਰੋਟੀ ਨਹੀਂ ਖਾਂਦੇ ਹੈਗੇ, ਚਾਹ ਨਾਲ ਕੁਛ ਖਾਣ ਨੂੰ ਲੈ ਲਾਂਗੇ, ਘਰੇ ਰੋਟੀ ਬਣੀ ਪਈ ਆ, ਫਿਰ ਉਹ ਖਰਾਬ ਹੋ ਜੂਗੀ। ਬਹੁਤ ਸੋਹਣਾ ਢਾਬਾ ਗਾ ਸੋਨੂ ਮੋਨੂ ਦਾ ਝਿਲਮਿਲ ਢਾਬਾ। ਲਓ ਜੀ ਦੋਸਤੋ, ਆਪਾਂ ਸੰਗਰੂਰ ਸ਼ਹਿਰ ਕ੍ਰਾਸ ਕਰ ਗਏ ਹਾਂ। ਸੁਨਾਮ ਰਹਿ ਗਿਆ ਇੱਥੋਂ 12 ਕਿਲੋਮੀਟਰ ਤੇ ਟਾਈਮ ਹੋ ਗਿਆ ਜੀ 8 ਵੱਜ ਕੇ 41 ਮਿੰਟ ਹੋ ਗਏ ਨੇ, ਕਿਉਂਕਿ ਫਿਰ ਗੱਡੀ ਲੋਡ ਕਰਕੇ ਆਪਾਂ ਨੂੰ ਥੋੜਾ ਹੌਲੀ ਆਉਣਾ ਪੈਂਦਾ ਹੈਗਾ। ਤੇ ਹੈਗਾ ਗਾ ਘੰਟੇ ਦਾ ਟਾਰਗੇਟ ਹੈ ਘਰੇ ਪਹੁੰਚਣ ਦਾ।